सांस अंदर बाहर लेना होगा।
ਫੜ ਫੜ, ਖਾ ਖਾ।
जैसे आप कहते हैं।
ਇਹ ਸਾਡੀ ਜਿਹੜੀ ਬੁੱਗੜੀ ਹੈ, ਰੋਟੀ ਖਾਂਦੀ ਸਾਡੇ ਹੱਥ ਨਾਲ। ਖਾ ਲੈ ਫੜ। ਹਾਂ, ਮੈਨੂੰ ਕਾਹਦਾ ਖਾਈ ਜਾਂਦੀ?
मणि चक्र किसी भी पल आनंद ठाकुर की पीठ पर दिखाई दे सकता है।
ਤੇਰਾ ਮੂੰਹ ਵੀ ਧੋਣਾ ਹੁਣ ਮੈਂ। ਜੇ ਤੂੰ ਭੱਜੀ, ਤੇਰੇ ਪੈਣੀਆਂ ਚਪੇੜਾਂ। ਜੇ ਬੈੱਡ ਤੇ ਗਈ ਨਾ ਦੂਜੇ ਦੇ।
मणि चक्र तो नहीं दिखा।
ਖਾ ਖਾ, ਇਹਨੂੰ ਖਾ।
आनंद ठाकुर, पूजा समाप्त हुई।
ਇੱਧਰ ਆ, ਇੱਧਰ ਉੱਪਰ ਆ, ਉੱਪਰ ਹੋ, ਉੱਪਰ ਆ। ਆ ਜਾ ਡੋਰਾ, ਇੱਧਰ ਆ, ਆ ਜਾ, ਆ ਜਾ ਇੱਧਰ ਆ, ਆ ਦੇ ਇੱਧਰ ਆ। ਆ ਜਾ, ਆ ਜਾ।
आपने जैसा जैसा बोला मैंने किया। अब तुम्हारे बेटे की आत्मा को शांति मिल जाएगी।
ਮੈਨੂੰ ਕਾਹਦੇ ਖਾਈ ਜਾਂਦੀ ਹੈ? ਮੇਰਾ ਮੂੰਹ ਦੇਖੀ ਜਾਂਦੀ ਹੈ। ਆ ਫੜ।
अब मैं चलता हूँ।
ਆ ਜਾ, ਆ ਜਾ ਬਸ। ਆ ਜਾ ਉੱਪਰ ਆ। ਕੱਪੜੇ ਲਵੇਟ ਤੇ ਸਾਰੇ ਮੇਰੇ।
लगता है हमारा शक गलत था। आनंद ठाकुर के पास कालमणि नहीं है और ना ही वो नागार्जुन के कातिलों में से एक है।
ਚੱਲ ਯਾਰ, ਮੂੰਹ ਧਵਾ ਦੇਵਾਂ ਤੇਰਾ। ਭਾਈ, ਫੜੀ ਫੋਨ ਮੇਰਾ।
ਹਾਂ ਪੁੱਤ। ਹੈਂ? ਹੈਲੋ। ਹਾਂ ਪੁੱਤ। ਹਾਂ। ਉੱਥੇ ਲੈ ਜਾ ਦੱਸੇ।
ਵੀ ਧੋਏਂਗੇ ਹਮ। ਤੇਰਾ ਮੂੰਹ ਵੀ ਧੋਣਾ ਹੁਣ ਮੈਂ। ਉਹ ਜਿਹੜਾ ਤੰਗ ਕੀਤਾ ਸਾਨੂੰ। ਹੱਥ ਧੋ। ਪੈਰ ਕਰ ਲਾਗੇ ਪੈਰ। ਪੈਰ ਕਰੋ ਪੈਰ, ਬੁੱਗੇ ਪੈਰ ਕਰੋ ਪੈਰ। ਛਿੱਤਰ ਪੈਣੇ ਦੇਖੀਂ ਤੇਰੇ ਹੁਣ। ਘੁੰਮੀ ਉਧਰ ਨੂੰ। ਨੰਗੇ ਪੈਰੀਂ ਚੱਲ ਜਾਂਦੀ ਤੂੰ ਜਿਹੜੀ ਬਾਹਰ। ਮੂੰਹ 'ਚ ਵੀ ਰੋਟੀ ਫਸਾ ਲਈ ਆ। ਮੇਰੇ ਵੀ ਕੱਪੜੇ ਲਬੇੜ ਤੇ ਝੱਲੀਏ।
ਉਹ ਵਿਕਰਮ ਨੇ ਹੁਣ ਫੜਾਈ ਹੱਥ ਨਾਲ, ਤਾਂ ਹੱਥ ਨਾਲ ਖਾਣ ਡਈ ਆ। ਹੁਣ ਜਿੱਦਾਂ ਸਮਝਾਇਆ ਆ ਮਾਤਾ ਨੇ।
ਲਓ ਜੀ, ਡੈਂਟਿੰਗ ਪੇਂਟਿੰਗ ਕਰਤੀ ਇਹਦੀ ਮੈਂ। ਮੇਰੀ ਬੁਗੜੀ। ਚੱਲ ਆ ਜਾ, ਮੂੰਹ ਸਾਫ਼ ਕਰੀਏ ਤੇਰਾ। तुम्हारा अब मुंह साफ करेंगे। ओ तेरी बहन। ओए बुग्गू बुग्गू ओए, इसका मुंह साफ करेंगे। ਤੇਰੇ ਪਰਫਿਊਮ ਵੀ ਪਾਉਣਾ ਮੈਂ ਫਿਰ। ਭਾਈ ਮਾੜਾ ਮੂੰਹ ਸਾਫ਼ ਕਰੀਏ।
ਆਹੋ। ਓਏ, ਨਹੀਂ, ਇਹ ਉਹਦਾ ਕੁੜੀ ਦਾ ਜਿਹੜਾ ਨਾ ਬਿੱਲੂ ਨੀ।
ਲਓ ਜੀ, ਲਓ ਜੀ, ਲਓ, ਇਹਦੇ ਪਰਫਿਊਮ ਵੀ ਰੱਖੇ ਆ ਯਾਰ, ਦੇਖੋ ਜੀ, ਇਹਦੇ ਪਰਫਿਊਮ ਵੀ ਹੈਗੇ ਸਾਡੇ ਕੋਲ। ਓਏ।
ਆਹੋ, ਆਹੋ, ਉਹਦਾ ਉਹ।
ਕਾਕਾ ਮੇਰਾ। ਚੱਲ ਆ, ਤੈਨੂੰ ਘੁੰਮੀਆਂ ਘੁੰਮੀਆਂ ਕਰਾ ਲਈਏ, ਘੁੰਮੀਆਂ ਘੁੰਮੀਆਂ, ਘੁੰਮੀਆਂ ਘੁੰਮੀਆਂ। ਮੇਰੀ ਬੁੜੀ, ਬੁੜੀ, ਮੇਰੀ ਬੁੜੀ। ਏ ਮੇਰੀ ਬੁੜੀ, ਘੁੰਮੀ ਘੁੰਮੀ ਕਰੇਂਗੇ, ਘੁੰਮੀ ਘੁੰਮੀ ਘੁੰਮੀ। ਚਾਚੀ ਸਤਿ ਸ੍ਰੀ ਅਕਾਲ। ਕਿੱਦਾਂ, ਠੀਕ ਹੋ ਹੁਣ? ਠੀਕ ਆ ਹੁਣ? ਆ ਮੈਨੂੰ ਦਾਦਾ ਹੀ ਪ੍ਰਾਹੁਣਾ ਮਿਲਿਆ ਕੱਲ੍ਹ ਛੋਟਾ। ਓਏ ਓਏ, ਉਹ ਟੈਂਕੀ ਭਰੀ ਆ, ਘਰੇ ਕੋਈ ਹੈ ਨਹੀਂ ਉਹ? ਕੰਨੂ ਕੀ? ਕਾਨਾ? ਸਰਕਾਰੀ ਨਾ? ਅੱਛਾ। ਜੁੰਗ, ਜੁੰਗ, ਜੁੰਗ। ਚੱਲ ਤੈਨੂੰ ਗਲੀ ਘੁਮਾਵਾਂ ਹੁਣ ਮੈਂ ਸਾਰੀ। ਬੁੱਗੀ ਕਰ। ਹਾਂ। ਬਸ, ਬਸ, ਬਸ। ਬਸ। ਕਰ ਲਾ ਬੁੱਗੀਆਂ ਪੱਪੀਆਂ ਜਿੰਨੀਆਂ ਕਰਨੀਆਂ। ਲੈ, ਬੈਠੀ ਆ ਆਰਾਮ ਨਾਲ, ਇਹ ਡਿੱਗਦੀ ਆ। ਚੱਲ ਮੰਮੀ ਨੂੰ।
ਮੈਂ ਨਹੀਂ ਫੜੀ।
ਫੜਨੀ?
ਮੈਂ ਨਹੀਂ ਫੜੀ, ਤੂੰ ਅੰਦਰ ਰੱਖ।
ਤਾਈ ਕਹਿੰਦੀ ਮੈਂ ਨਹੀਂ ਫੜਨੀ। ਚੱਲ ਆ ਅੰਦਰ। ਤੈਨੂੰ ਆਉਂਦਾ ਮਿਲਣ ਮੈਂ ਫੇਰ ਦੁਬਾਰਾ।
ਇਹ ਤੂੰ ਚੱਲ, ਚੱਲਾਂ ਮੈਂ ਹੁਣ। ਲੈ ਦੇਖ ਕੀ ਕਰਦੀ ਹੁਣ। ਬਾਏ। ਚੱਲਾਂ ਮੈਂ। ਲੈ। ਜਾਵਾਂ ਮੈਂ? ਜਾਵਾਂ ਮੈਂ? ਪੈਰ ਤੇ ਆਏ, ਆਏ, ਆਏ। ਚੱਲਾਂ ਮੈਂ। ਬਾਏ। ਲੈ, ਬਹਿ ਗਈ। ਇਹਨੇ ਨਹੀਂ ਜਾਣ ਦੇਣਾ ਹੁਣ। 15 ਅਗਸਤ ਆ। ਚੱਲ ਤਾਈ, ਇਹਨੂੰ ਮਾੜਾ ਦੇਖ, ਮਾੜਾ ਉੱਧਰ ਲੈ ਕੇ ਜਾ ਇਹਨੂੰ।
ਇੱਧਰ ਆ, ਆਪਾਂ ਨੀ ਜਾਣਾ।
ਬਾਏ। ਆ ਜੀ ਮੇਰਾ ਪਿੰਡ, ਸਾਡਾ ਸੋਹਣਾ ਪਿੰਡ, ਸਾਡਾ ਪਿੰਡ ਲਾਲੜਾ। ਠੀਕ ਆ ਜੀ, ਚੈੱਕ ਕਰੋ ਤੁਸੀਂ, ਇਹ ਆਪਣਾ ਪਿੰਡ ਆ ਜੀ ਲਾਲੜਾ, ਇੱਥੇ ਦੇ ਆਪਾਂ ਰਹਿਣ ਵਾਲੇ ਆ।
ਆਪਾਂ ਇੱਥੇ ਦਾ ਮਾਹੌਲ ਚਾਲ ਇਹੀ ਰੱਖਿਆ ਰੋਜ਼।
ਅਸੀਂ ਏਦਾਂ ਦਾ ਸਿਸਟਮ ਰੱਖਿਆ ਪਿੰਡ ਦਾ। ਠੀਕ ਆ ਜੀ, ਸਾਡੇ ਪਿੰਡ 'ਚ ਏਦਾਂ ਹੀ ਰਹਿੰਦਾ ਸਿਸਟਮ, ਤੁਸੀਂ ਚੈੱਕ ਕਰ ਸਕਦੇ ਆ। ਲੱਖਾਂ 'ਚੋਂ ਇੱਕ ਆ ਸਾਡਾ ਪਿੰਡ, ਲੱਖਾਂ 'ਚੋਂ ਇੱਕ। ਸਾਨੂੰ ਸਾਡੇ ਪਿੰਡ ਤੇ ਬਹੁਤ ਮਾਣ ਆ। ਠੀਕ ਆ ਜੀ, ਤੁਸੀਂ ਚੈੱਕ ਕਰੋ ਜੀ। ਆ ਜੀ ਲੋਕਾਂ ਦਾ ਹਾਲ ਦੇਖ ਲਓ ਜੀ। ਜੇ ਤੁਸੀਂ ਭਰਾਵਾ ਖਾਰ ਕੱਢਣੀ ਆ, ਸਾਡੇ ਨਾਲ ਕੱਢ ਲਓ। ਵੀ ਸਾਡੇ ਮੋਟਰਸਾਈਕਲ ਦੇ ਵਿੱਚ ਪਾਣੀ ਪਾ ਦਿੱਤਾ, ਵੀ ਇਹਨਾਂ ਨੂੰ ਅਸੀਂ ਹੁਣ ਕੀ ਕਹੀਏ।
ਉਹਦੇ ਤੇਲ ਦੇ ਵਿੱਚ।
ਉਹ ਤੇਲ ਤਾਂ ਮਾਮਾ ਟੈਂਕੀ ਅੱਧੀ ਆ। ਹੁਣ ਆਪਾਂ ਏਦਾਂ ਕਰਦੇ ਆ, ਬੋਤਲ 'ਚ ਤੇਲ ਕੱਢਦੇ ਆ। ਮੰਮੀ, ਬੋਤਲ ਦਿਓ ਕੋਈ ਵੱਡੀ। ਮੰਨ ਚਾਹੇ ਨਾ ਮੰਨ, ਪਾਣੀ ਮੰਮੀ ਮੇਰੀ ਨੇ ਪਾਇਆ ਮੋਟਰਸਾਈਕਲ 'ਚ। ਮੋਟਰਸਾਈਕਲ 'ਚ ਪਾਣੀ ਕਿੱਦਾਂ ਪਾਇਆ?
ਮੈਂ ਪਾਇਆ।
ਮੈਨੂੰ ਪਤਾ ਤੂੰ ਇਹ ਚਾਹੁੰਦੀ ਮੰਮੀ ਵੀ ਇਹ ਘੁੰਮੇ ਫਿਰੇ ਨਾ, ਤੇਲ ਪਾਣੀ ਪਾਤਾ ਤੇਲ 'ਚ।
ਨਹੀਂ, ਤੇਲ ਕਿੱਥੇ ਆ?
ਤੇਲ ਕਿੱਥੇ ਆ? ਪਾਣੀ ਕਿੱਥੇ ਆ? ਪੁੱਛ ਮੰਮਾ। ਸਿਆਸਤ ਮੰਮੀ ਤੇਰੀ ਆ ਇਹ।
ਪਾਣੀ ਦਾ ਪਤਾ ਲੱਗਦਾ। ਆਹ ਉਹਦੀ ਬੋਤਲ ਪਈ ਆ।
ਇਹੋ ਜਿਹਾ ਹਾਲ ਆ ਜੀ ਲੋਕਾਂ ਦਾ। ਮੈਂ ਕਿਹਾ ਤਿੰਨ ਮੋਟਰਸਾਈਕਲ ਆ, ਕਾਕਾ ਟੈਨਸ਼ਨ ਲੈਣੀ, ਦੂਜਾ ਲੈ ਜਾਂਗੇ, ਤੀਜਾ ਲੈ ਜਾਂਗੇ, ਪਲਸਰ ਖੜਾ ਆ, ਕੋਈ ਰੌਲਾ ਹੀ ਨਹੀਂ ਐਡਾ ਵੀ, ਪਰ ਫੇਰ ਵੀ ਮਾੜੀ ਮੋਟੀ ਅਕਲ ਕਰੋ ਯਾਰ। ਠੁਮਕਾ ਲਾਉਂਦਾ ਤੇ ਕਮੈਂਟ ਆਇਆ।
ਢੱਕਣ ਵੀ ਚਾਹੀਦਾ।
ਢੱਕਣ ਵੀ ਦੇ ਦਿਓ। ਕੱਢ ਯਾਰ ਤੇਲ ਇਹਦੇ ਵਿੱਚ। ਪਾਣੀ ਹੈ ਨਾ, ਕੋਈ ਗੱਲ ਨਹੀਂ। ਮੈਨੂੰ ਕੀ ਕਹਿਣਾ ਚਾਹੁੰਦਾ ਜਿਹਨੇ ਪਾਣੀ ਪਾਇਆ ਮੋਟਰਸਾਈਕਲ 'ਚ?
ਇਹਨਾਂ ਨਾਲ ਕੀ ਸਾਡਾ ਵਿਗਾੜ ਲੈਣਾ?
ਹੈਂ? ਕਿੱਦਾਂ?
ਏਦਾਂ ਕਰਕੇ ਮੈਂ ਕਿਹਾ ਸਾਡਾ ਕੀ ਵਿਗਾੜ ਲੈਣਾ?
ਅਸੀਂ ਤਾਂ ਲਾਏ ਗੇੜੀ ਤੂੰ ਕਾ ਬਾਜ਼ਾਰ ਦੀ। ਹੈਂ? ਆਹ ਹਾਲ ਆ ਜੀ ਲੋਕਾਂ ਦਾ।
ਉਹੀ ਜੀ, ਬਰਾਬਰੀ ਨਹੀਂ ਹੁੰਦੀ ਤਾਂ ਫੇਰ।
ਬਦਨਾਮੀ ਕਰਨੀ ਸ਼ੁਰੂ ਕਰ ਦਿੰਦੇ ਤੇ ਇੱਕ ਆਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ।
ਓਏ ਹੋਏ ਬਾਬਾ, ਸੁਦਾ ਪਾਣੀ ਨਿਕਲਣ ਦਿਆ। ਐਦਾਂ ਕਰਨਾ ਮੈਨੂੰ, ਸਾਰੀ ਬੋਤਲ ਭਰ ਲਾ, ਪਾਣੀ ਥੱਲੇ ਬਹਿ ਜਾਣਾ ਆ, ਤੇਲ ਉੱਪਰ ਰਹਿ ਜਾਣਾ ਇਹਦਾ। ਉਹ ਬਾਬਾ, ਸੁਦਾ ਪਾਣੀ ਆ ਇਹ ਚ ਤਾਂ ਓਏ। ਓ ਯਾਰ ਮੈਨੂੰ ਯਾਰ।
ਤੇਲ ਦਾ ਰੰਗ ਦੇਖ।
ਮੰਮਾ, ਤੈਨੂੰ ਮੈਂ ਕਿਹਾ ਵੀ ਲੋਕ ਚੇਂਜ ਕਰਾ ਲਾ। ਓਏ ਹੋਏ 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 ਹੋਏ। ਬਾਬਾ, ਤਾਂ ਸੁਦਾ ਪਾਣੀ ਆ। ਆਹੋ, ਇਹ ਤਾਂ ਹਾਲ ਆ ਲੋਕਾਂ ਦੇ, ਕੀ ਕਹੀਏ ਲੋਕਾਂ ਨੂੰ। ਉਹ ਵੀ ਨਾ। ਤੇਲ ਦਾ ਰੰਗ ਦਿੱਤਾ ਯਾਰ, ਕੀ ਯਾਰ, ਮੈਂ ਹੁਣ ਸੱਚੀ ਦੱਸਾਂ ਨਾ, ਮੇਰੇ ਤੋਂ ਕੋਈ ਹੈ ਨਹੀਂ ਕੁਛ ਵੀ ਕਹਿਣ ਨੂੰ। ਚੱਲ ਕੋਈ ਗੱਲ ਨਹੀਂ, ਕੱਢ ਲੈਣਾ ਪਾਣੀ, ਤੇਲ ਹੋਰ ਪਵਾ ਲਾਂਗੇ 500-700 ਦਾ ਜਿਹੜਾ ਤੇ ਕਿੱਡੀ ਕੁ ਕਿਤੇ ਗੱਲ ਆ। ਹੋਰ ਤੰਦਿਆ 50-60 ਰੁਪਏ ਦਾ ਕਹਿਣਾ ਯਾਰ।
500 ਦਾ ਗਲਤੀ ਨਾਲ ਗਏ ਹੋ ਗਿਆ।
ਗਲਤੀ ਨਾਲ ਕਹਿ ਹੋ ਗਿਆ।
ਆਹ ਦੇਖ ਤਾਂ, ਜਿੱਦਾਂ ਕਿਸੇ ਨੇ ਪਾਣੀ ਪਾਈਪ ਲਾ ਕੇ ਨਹੀਂ ਪਾਇਆ ਹੁੰਦਾ।
ਜਿੱਦਾਂ ਵਿੱਚ ਪਰ ਉਹ ਨਹੀਂ ਪਾਇਆ ਹੁੰਦਾ ਦੂਜਾ ਤੇਲ ਸਰੋਂ ਦਾ। ਇਹ ਕੀ ਚੱਕਰ ਆ ਮੈਨੂੰ ਤੇਲ 'ਚ? ਚਲ ਕੀ ਕਹੀਏ ਲੋਕਾਂ ਨੂੰ ਯਾਰ। ਥੋੜਾ ਥੋੜਾ ਮੂੰਹ ਤੇ ਕਰਤਾ ਕਿਸੇ ਨੇ ਟੈਂਕੀ, ਕਿ ਨਿਆਣੇ ਨੂਣੇ ਨੇ ਧਾਰ ਮਾਰਦੀ ਹੈ ਉੱਪਰ ਦੀ।
ਲੋਕ ਚੇਂਜ ਕਰਾਉਣੇ ਇਹਦਾ।
ਹੈਂ?
ਲੋਕ ਚੇਂਜ ਕਰਾ ਦੇਣਾ ਇਹਦਾ।
ਕਰਾ ਦੇ, ਕਰਾ ਦੇ। ਤੈਨੂੰ ਤਾਂ ਕਿਹਾ ਵੀ, ਮੈਂ ਕਿਹਾ ਵੀ ਪੈਂਟਰ ਰਹਿਣ ਦੇ, ਅੱਜ ਕੱਲ੍ਹ ਫੇਸ ਲੋਕ ਚੱਲਦਾ ਆ, ਪੈਂਟਰ ਨਾਲ ਲਾਇਆ ਆ। ਮੈਂ ਕਿਹਾ ਮੈਂ ਫੇਸ ਲੋਕ ਪਵਾ ਲਾ ਮੈਨੂੰ ਫੇਸ। ਹੈਂ?
ਪਤਾ ਲੱਗ ਗਿਆ ਨਾ ਕਿਸੇ ਨੂੰ।
ਫੇਸ ਲੋਕ ਲਵਾ, ਪੈਂਟਰ ਹੁਣ ਚੱਕਦੇ ਹੁਣ। ਪੈਂਟਰਨ ਦਾ ਰਿਵਾਜ ਹੀ ਨਹੀਂ ਰਿਹਾ ਯਾਰ, ਹੁਣ ਤਾਂ ਆਈਫੋਨ ਤੇ ਫੇਸ ਲੋਕ ਆ ਗਿਆ।
ਜੇ ਕਿਤੇ ਚਿੱਟੀ ਬੋਤਲ ਹੁੰਦੀ ਨਾ, ਉਹਦੇ 'ਚ ਦੇਖੀ ਕਿੱਦਾਂ ਦਿਸਣਾ ਸੀਗਾ।
ਮੇਰੀ ਲੀਕ ਹੈ ਨਾ ਤਾਂ ਕਰਕੇ। ਮੰਮੀ, ਪਾਣੀ ਦਿਓ ਗਲਾਸ ਪਾਵਾਂ ਹੋਰ। ਹੈਂ? ਲਿਆਓ। ਆ ਜੀ, ਅਮਨ ਦਾ ਫੋਨ ਆ ਗਿਆ ਹੈ।
ਹੈਂ ਵਿਕਰਮ?
ਹੈਂ?
ਮੈਂ ਕਿਹਾ ਬੱਸ ਕਰ ਭਰਾਵਾ, ਮੁੱਕ ਜਾ, ਮੈਂ ਤਾਂ ਇੰਨਾ ਪਵਾਇਆ ਵੀ ਨਹੀਂ ਜਿੰਨਾ ਨਿਕਲਿਆ।
ਬੋਤਲ ਭਰ ਗਈ। ਨਾ।
ਪਰ ਜਿੰਨੀ ਵਾਰੀ ਗੇੜੀ ਲਾਉਣ ਜਾ, ਪਵਾਉਣੇ ਤਾਂ ਪੈਂਦਾ ਹੀ ਆ।
ਉਦੋਂ ਕੋ ਪਵਾ ਲਈ ਦਾ ਸੌ ਕੁ ਦਾ। ਹਾਂ ਬਾਬਾ, ਅਜੇ ਵਿੱਚ ਵੀ ਕਿੰਨਾ ਹੀ ਆ ਓਏ।
150, 150 ਨਿਕਲੇ ਕਹਿੰਦੇ ਹੈ।
ਕਿੰਨਾ ਹੀ ਆ ਵਿੱਚ ਅਜੇ ਵੀ। ਮੂਤ ਪਾਇਆ ਕਿਸੇ ਨੇ ਵਿੱਚ ਤੇ। ਪੱਕਾ ਪਾਣੀ ਨਹੀਂ ਪਾਇਆ।
ਪਤਾ ਲੱਗ ਗਿਆ, ਆਪਾਂ ਉਹਦਾ ਮੂਤ ਕੱਢ ਦੇਣਾ।
ਜੇ ਕਿਸੇ ਨਿਆਣੇ ਨੇ ਪਾਇਆ ਹੋਇਆ ਫੇਰ?
ਤੇ ਫੇਰ ਕੀ ਆ?
ਹੈਂ?
ਨਿਆਣੇ ਦੇ ਕੰਮ ਨਹੀਂ ਇਦਾਂ ਦੇ।
ਸਿਆਣੇ ਨੇ ਕੀਤਾ ਕਿਸੇ ਨੇ। ਦੇਖ ਲਓ ਜੀ, ਇਹੋ ਜਿਹੇ ਲੋਕ ਆ ਜੀ ਦੁਨੀਆਦਾਰੀ ਤੋਂ ਯਾਰ, ਕੀ ਯਕੀਨ ਕਰੀਏ ਯਾਰ। ਵੀ ਦੱਸ, ਤੁਹਾਡਾ ਮਸ਼ੀਨਰੀ ਨਾਲ ਵਿਚਾਰੀ ਬੇਜ਼ਬਾਨ ਨਾਲ ਕੀ ਰੌਲਾ?
ਸਾਡੇ ਨਾਲ ਗੱਲ ਕਰੋ ਸਿੱਧੀ।
ਸਾਡੇ ਨਾਲ ਗੱਲ ਕਰੋ, ਜਿਹੜੇ ਜ਼ਬਾਨ ਨਹੀਂ ਚਲਾਉਂਦੇ ਆ ਜੀ।
ਲੋ ਜੀ, ਚੈੱਕ ਕਰੋ ਪਾਣੀ। ਆਪਾਂ ਕਿਹੜਾ ਮਜ਼ਾਕ ਕਰੀਦਾ, ਆਹ ਥੱਲੇ ਪਾਣੀ ਆ ਸਾਰਾ, ਦੇਖ ਲਓ ਯਾਰ। ਕੀ ਆ, ਆਪਾਂ ਆਪਣਾ ਕੋਈ ਇਦਾਂ ਦਾ ਚੱਕਰ ਨਹੀਂ ਹੈਗਾ ਕਿਸੇ ਨਾਲ। ਪਾਣੀ ਬੱਕ ਤੈਨੂੰ ਮੈਂ ਪਹਿਲਾਂ ਕਿ ਬੋਤਲ 'ਚ ਬਹਿ ਜਾਣਾ। ਉਹ ਚਲਾ ਦੇ ਧੂਰੀ ਜੀ ਥੱਲੇ ਫੇਰ ਤੂਤੀ ਜੀ।
ਧੂਰੀ ਤੇ ਚਲਾ ਦੇ, ਤੇਲ ਵਿੱਚ ਹੈਗਾ ਨਾ।
ਫੇਰ ਕੀ ਹੋਇਆ ਡੋਲਣਾ ਦੇ ਹੁਣ ਕਿ 20 ਕੁ ਰੁਪਏ ਦਾ ਤੇਲ ਹੋਣਾ ਵਿੱਚ। ਅੱਧਾ ਲੀਟਰ ਪਾਣੀ ਦੇ। ਮੰਮੀ ਥੱਲੇ ਬਹਿ ਗਿਆ ਸਾਰਾ ਹੀ। ਆ ਥੱਲੇ ਪਾਣੀ ਆ ਸਾਰੇ।
ਹੋਰ ਨਹੀਂ ਕੋਈ ਚੀਜ਼ ਡੱਬੇ ਡੁੱਬਾ ਹੈਗਾ।
ਹੋਰ ਕੱਢਣਾ ਜੇ? ਬੋਤਲ ਦੇਖ ਲਾ ਉਹਦੇ ਅੰਦਰ।
ਬੁੱਗੀ ਆ ਦੇ ਪਾਣੀ ਆ ਤੇ ਮੇਰੀ ਬੁੱਗੀ ਪਾਣੀ ਦੇ।
ਆਹ ਪਾਣੀ ਆ।
ਹਾਂ, ਪਾਣੀ ਆ ਦੇ।
ਥੋੜਾ ਹੀ ਓਦਾਂ ਤਾਂ।
ਓਏ ਆ ਇਹਨੇ ਪਾਇਆ ਮੈਨੂੰ, ਕਹਿੰਦੀ ਇੰਨਾ ਹੀ ਥੋੜਾ ਹੀ ਏਦਾਂ ਦਾ।
ਨਹੀਂ, ਮੈਂ ਨਹੀਂ।
ਕਿਰਨਾ ਬਠਿੰਡੇ ਵਾਲੀ। ਮੰਮੀ ਫੀਮ ਖਾਦੀ ਲਾਲ ਹੋਈ ਆ।
ਨਾ।
ਫੇਰ ਪਾ ਦੀ ਵਿੱਚ। ਉਹ ਫੇਰ ਪਾ ਦੇ ਮੈਂ ਇੱਕ ਵਾਰੀ ਪਾਣੀ। ਮੇਰੀ ਗੱਲ ਸੁਣ, ਟੈਂਕੀ ਨੂੰ ਧੋ ਪਾਣੀ ਪਾ ਕੇ। ਚਲੋ ਯਾਰ ਕੋਈ ਗੱਲ ਨਹੀਂ, ਭਲਾ ਕਰੇ ਰੱਬ ਸਭ ਦਾ। ਨਿੱਕੂ ਵਰਗਾ ਆ ਸਾਲਿਆ।
ਕਹਿੰਦਾ ਤੇ ਖਾਲੀ ਵੇਲਾ ਮੁੜ ਕੇ ਬਾਜ਼ਾਰ ਚ ਨਾ ਰੋਟੀ ਕਰੇ।
ਉਥੋਂ ਤੇਲ ਪਾ ਟੈਂਕੀ ਚੋਂ, ਉਧਰ ਫੁੱਲ ਕਰਾ ਲਾ। ਪਾ ਦਈਏ ਤੇਲ ਚ। ਫੇਰ ਬੰਦ ਹੋ ਗਿਆ। ਧੂਆਂ ਮਾਰਨ ਲੱਗ ਪਿਆ ਮੋਟਰਸਾਈਕਲ, ਧੂਆਂ। ਮੰਨੂ ਓਏ, ਐਵੇਂ ਕਰੇ ਫੂਕੀ ਜਾਂਦਾ ਤੇਲ, ਮੋਟਰਸਾਈਕਲ ਚੱਲਣਾ ਹੀ ਆ ਹੁਣ, ਹੋ ਜਾਣਾ ਸਹੀ। ਬਾਹਰ ਕੌਣ ਆਇਆ ਦੇਖੀ, ਕੌਣ ਆ ਦੇਖੀ ਬਾਹਰ।